ਕੇ ਲੈ ਗਿਆ ਮਰ ਗਈ, ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ।
ਉਹ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਉਹ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਮੁੰਡੇ ਧਰਮ ਨਾਲ ਰੜ ਕੇ ਦੇਖ ਕੇ ਉਹ ਮਰ ਗਏ ਮੋੜ ਤੇ ਖੜ ਗਈ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ, ਛੇੜ ਖਾਨੀਆਂ ਮਜਾਜਣ ਕਰਦੀ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ।
ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਵਾਲੇ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਵਾਲੇ ਇੱਕ ਨਹੀਂ ਸੌ ਸੌ ਖਾਂਦੀ ਸੀ। ਮੈਂ ਮਰ ਜਾ ਹਾਣ ਦਾ ਗੱਭਰੂ ਕਾਲਜਾ ਕੱਢ ਕੇ ਲੈ ਗਿਆ ਮਰ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ।
ਹੋ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਉਹ ਜੀ ਦੀ ਕੁੜੀਆਂ ਤੇ ਸਰਦਾਰੀ ਆ, ਯਾਰੋ ਜਾਨੋਂ ਵੱਧ ਪਿਆਰੀ ਆ। ਮੁੰਡੇ ਧਰਮ ਨਾਲ ਰੜ ਕੇ ਦੇਖ ਕੇ ਐ ਮਰ ਗਏ ਮੋੜ ਤੇ ਖੜ ਗਈ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ, ਛੇੜ ਖਾਨੀਆਂ ਮਜਾਜਣ ਕਰਦੀ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ।
ਬਹਿ ਗਈ ਹੱਥ ਮੈਂ ਸੀਨੇ ਦੇ ਉੱਤੇ ਧਰ ਕੇ ਨੀ, ਭੁੱਖ ਲੱਗੀ ਉਹਦੇ ਦਰਸ਼ਨ ਕਰਕੇ ਨੀ। ਬਹਿ ਗਈ ਹੱਥ ਮੈਂ ਸੀਨੇ ਦੇ ਉੱਤੇ ਧਰ ਕੇ ਨੀ, ਭੁੱਖ ਲੱਗੀ ਉਹਦੇ ਦਰਸ਼ਨ ਕਰਕੇ ਨੀ। ਅਰੇ ਲੁੱਟ ਲਈ ਹੜਾ ਨੀ, ਮੈਂ ਤਾਂ ਪੁੱਟ ਲਈ ਹਾਨਣਾ, ਮੈਂ ਨਾਲ ਉਸ ਦੇ ਪੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ, ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦਿਓ।
ਬਾਹਾਂ ਗੋਰੀਆਂ ਕਿਸੇ ਦੇ ਗਲ ਪਾਉਣ ਨੂੰ ਫਿਰੇ, ਤੇ ਚਮਚ ਮੁੰਡੇ ਗੱਭਰੂ ਨੂੰ ਲਾਉਣ ਨੂੰ ਫਿਰੇ, ਐ ਲਾਉਣ ਨੂੰ ਫਿਰੇ। ਉਹ ਮਿੱਤਰੋ ਕਸੇ ਹੋਏ ਛਿੱਤਰੋ ਬੇਲੀਓ, ਅੱਜ ਨਾ ਦੱਸੇ ਇਹ ਟਲਦੀ। ਸੁੱਕੀ ਨਾ ਮੁੰਡੇ ਹੋ ਜਾਣਦੇ ਹੋ, ਛੇੜ ਖਾਨੀਆਂ ਮਜਾਜਣ ਕਰਦੀ। ਐ ਸੁੱਕੀ ਨਾ ਮੁੰਡੇ ਹੋ ਜਾਣਦੇ ਹੋ।
ਜਿਹੜਾ ਹਸੂ ਹਸੂ ਕਰੇ ਉਹਦਾ ਨਾਂ ਪੁੱਛ ਲਾ, ਉਹਦੇ ਬਾਹਾਂ ਦੇ ਕਲਾਵੇ ਵਿੱਚ ਮੈਂ ਕੁੱਟ ਲਾ। ਜਿਹੜਾ ਹਸੂ ਹਸੂ ਕਰੇ ਉਹਦਾ ਨਾਂ ਪੁੱਛ ਲਾ, ਉਹਨੂੰ ਬਾਹਾਂ ਦੇ ਕਲਾਵੇ ਵਿੱਚ ਮੈਂ ਕੁੱਟ ਲਾ। ਸੁੱਖ ਸੁੱਖ ਨੂੰ ਉਸ ਤੋਂ ਪੁੱਛ ਲੂ ਹਾਨਣੋ, ਮੈਂ ਨਾਲ ਉਸ ਦੇ ਪੜਦੀ। ਖੜ ਜੋ ਨੀ ਮੇਰੇ ਹਾਣ ਦੀ ਓ ਮੇਰੇ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦੀ ਓ ਮੇਰੀ ਗੱਭਰੂ ਨਾਲ ਅੱਖ ਲੜ ਗਈ। ਖੜ ਜੋ ਨੀ ਮੇਰੇ ਹਾਣ ਦੀ ਓ।
ਫੜ ਹੌਲੀ ਹੀ ਵੀਣੀ ਨੂੰ ਮਰੋੜ ਦਿਓ, ਬੰਗੇ ਸੁੱਚੀਆਂ ਝੜੀਆਂ ਅੱਜ ਤੋੜ ਦਿਓ, ਆਏ ਤੋੜ ਦਿਓ। ਅੱਖ ਰੱਖ ਲੋ ਬੋਚ ਕੇ ਚੱਕ ਲੋ ਬੇਲੀਓ, ਮੇਰੇ ਚਮਕੀਲੇ ਹੋ ਮਾਰਦੀ, ਸੁੱਕੀ ਨਾ ਮੁੰਡੇ ਹੋ ਜਾਣ ਦਿਓ, ਛੇੜ ਖਾਨੀਆਂ ਮਜਾਜਣ ਕਰਦੀ ਐ, ਸੁੱਕੀ ਨਾ ਮੁੰਡੇ ਹੋ ਜਾਣ ਦਿਓ, ਛੇੜ
ਮੇਰੀ ਗੱਭਰੂ ਨਾਲ ਅੱਖ ਲੜ ਗਈ,
ਸੁੱਕੀ ਨਾ ਮੁੰਡੇ ਹੋ ਜਾਣ ਦਿਓ,
ਮੇਰੀ ਗੱਭਰੂ ਨਾਲ ਅੱਖ ਲੜ ਗਈ।
ਸੁੱਕੀ ਨਾ ਮੁੰਡੇ ਹੋ ਜਾਣ ਦਿਓ।